ਫਟੇਗੜ ਚੌਂਕ 'ਤੇ ਪਿੰਡ ਟਾਲੇ ਚੱਕ ਤੇ ਪਸ਼ੂਵਾਲੇ ਸੜਕ ਨੂੰ ਲੱਗੀ ਅੱਗ 60 ਸਾਲਾ ਬਜ਼ੁਰਗ ਤੋਂ ਮਰ ਗਿਆ ਅਤੇ ਇੱਕ ਬੱਕਰੀ ਦੀ ਹੋਈ ਮੌਤ ਟਰੈਕਟਰ ਕਾਰ ਅਤੇ ਮੋਟਰਸਾਈਕਲ ਸੜਕ 'ਤੇ ਹੋਈ ਸਵਾ ਪਿੰਡ ਵਾਸੀਆਂ ਤੇ ਫਾਇਰ ਬ੍ਰਿਗੇਡ ਟੀਮਤ ਨਾਲ ਅੱਗ ਤੇ ਪਾਇਆ ਕਾਬੂ ਮੌਕੇ ਤੇ ਪਹੁੰਚੀ ਪੁਲਿਸ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਿਆ ਫਟੇਗੜ ਚੌਂਕ ਦੇ ਨਜ਼ਦੀਕ ਪਿੰਡ ਟਾਲੇ ਚੱਕ ਤੇ ਤੜਕਸਾਤ ਪਸ਼ੂਵਾਲੇ ਸੜਕ ਨੂੰ ਅੱਗ ਲੱਗ ਜਾਣ ਦੇ ਕਾਰਨ 60 ਸਾਲਾ ਬਜ਼ੁਰਗ ਦੀ ਮੌਤ ਹੋ ਜਾਂਦਾ ਅਤੇ ਘਰ ਦਾ ਹੋਰ ਭਾਰੀ ਨੁਕਸਾਨ ਹੋ ਜਾਂਦਾ ਮਾਮਲਾ ਸਾਹਮਣੇ ਆਇਆ ਦੀ ਜਾਣਕਾਰੀ ਦੇ ਅਮਰਤਿਕ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰੇ ਕਰੀਬ 4:05 ਵਜੇ ਬਜ਼ੁਰਗ ਗਰਦੀਪ ਸਿੰਘ ਦੇ ਘਰ ਚ ਪੜੇ ਪਸ਼ੂਆਂ ਦੇ ਛੜਜੇ ਅਚਾਨਕ ਅੱਗ ਦੀਆਂ ਲਪਟਾਂ ਫੈਲਣੀਆਂ ਸ਼ੁਰੂ ਹੋ ਗਈਆਂ ਤੇ ਅੱਗ ਇਨੀ ਭਿਆਨਕ ਸੀ ਕਿ ਅੱਗੇ ਅੱਗ ਦੀ ਲਪੇਟ ਚ ਆ ਜਾ ਨਾਲ ਬਜ਼ੁਰਗ ਗਰਦੀਪ ਸਿੰਘ, ਦੋ ਮੱਝਾਂ ਅਤੇ ਇੱਕ ਬੱਕਰੀ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਮੌਕੇ ਪਿੰਡ ਵਾਸ਼ੀਆਂ ਅਤੇ ਫਾਇਰ ਬ੍ਰਿਗੇਡ ਕਟਿਨੇ ਮਿਲ ਕੇ ਅੱਗ ਤੇ ਕਾਬੂ ਪਾਇਆ ਮੌਕੇ ਤੇ ਪਹੁੰਚੇ ਫਤਿਹਗੜ ਚੂੜੀਆਂ ਦੇ ਐਸਐਚਓ ਗੁਰਮント ਸਿੰਘ ਟਲੋਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਅੱਗ ਦੀ ਲਪੇਟ ਚ ਆਉਣ ਨਾਲ 60 ਸਾਲਾ ਉਰਜੁਰਗ ਗਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ ਉਸ ਤੋਂ ਇਲਾਵਾ ਵੀ ਪਸ਼ੂਆਂ ਦੀ ਵੀ ਮੌਤ ਹੋਈ ਹੈ ਜਦ ਕੇ ਛੱਡੇ ਚ ਖੜੇ ਟਰੈਕਟਰ ਇੱਕ ਕਾਰ ਅਤੇ ਇੱਕ ਮੋਟਰਸਾਈਕਲ ਵੀ ਸੜਕੇ ਸੁਆਹ ਹੋ ਗਏ ਹਨ ਭਨ ਐਡ ਅੱਗ ਲੱਗਣ ਦਾ ਇਹ ਚਾਨਕ ਅੰਜੂ ਆਏ ਆ ਕੰਮ ਤੋਂ ਤੇ ਪਾਗੇ ਮੈਂ ਡੰਗਰ ਨ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਿਵੇਂ ਅੱਖ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦਾ ਗਈ ਆ ਇਹ ਹੁਣ ਡੰਗਰ ਵੀ ਤੁਹਾਨੂੰ ਬੜਾ ਕੀਮਤੀ ਆ ਤੇ ਗੱਡੀ-ਗੁੱਡੀ ਵੀ ਮਹਿੰਗਾਲੀ ਵੀ ਆ ਤੇ ਵੱਧ ਤੋਂ ਵੱਧ ਸਾਡਾ ਖਰਚਾ ਦਿੱਤਾ ਜਾਂਦਾ ਦੀ ਵੀ ਦੀ ਕੀ ਕਾਰਨ ਕੀ ਕੀ ਹੋਇਆ ਅੱਜ ਦਾ ਕੀ ਲੱਗੀਆਂ ਨੂੰ ਅਹੀਂ ਤੇ ਕੰਮ ਤੋਂ ਆਏ ਢੇਰ ਕੋਈ ਇਹਨਾਂ ਨੂੰ ਪਤਾ ਨਹੀਂ ਲੱਗਾ ਜੋ ਅਸੀਂ ਸੱਤੇ ਹਾਰ ਕੇ ਦਸੋਂਗੇ ਇਹਨਾਂ ਨੂੰ ਬਾਅਦ ਜੋ ਵੇਖ ਰਹੇ ਮੁੰਡਾ ਇਹਨਾਂ ਦੂਜੇ ਨਾਲ ਚੀਕਾ ਮਾਰੀਆਂ ਅੱਗ ਲੱਗੀ ਅੰਦਰ ਜੋ ਆਏ ਕਿ ਵੇਖਿਆ ਸਾਰੇ ਮੱਚ ਗਈ ਅੱਗ ਤੇ ਕੀ ਕੀ ਨੁਕਸਾਨ ਹੋਇਆ ਨੁਕਸਾਨ ਡੈਡੀ ਪੂਰੇ ਹੋ ਗਏ ਤੇ ਜੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਤੇ ਟਰੈਕਟਰ ਗੱਡੀ ਸੜ ਗਈ ਸਾਰੇ ਅੱਗ ਲੱਗੀ ਸਾਰੇ ਇੱਕ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗੀ ਸਾਨੂੰ ਸਰਕਾਰ ਤੋਂ ਕੀ ਮੰਗਿਆ ਰ ਚਿੰਗਾਰਾ ਚਿੰਗਾਰਾ ਪਾਣੀ ਬੱਤੀ ਦਾ ਪਾਇਆ ਸਮਝ ਨਹੀਂ ਲੱਗੀ ਕੀ ਮੰਗ ਕਰਦੇ ਸਰਕਾਰ ਤੋਂ ਐਂ ਵੇਖੋ ਹੁਣ ਉਸ ਮਿਸਕਾਨ ਹੋਇਆ ਜੋ ਵੇਖੋ ਹੋਰ ਬੜਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸਿਰੇ ਕੋਈ ਪੁਣ 4 ਵਜੇ ਦੀ ਗੱਲ ਆ ਤੇ ਪਿੰਡ ਪਰਭਾਗ ਦੇ ਕੋਈ ਸਾਨੂੰ ਸਾਰ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਜ ਸਿਰੇ ਨੇ ਭਜਾਉਣ ਵਾਸਤੇ ਆਏ ਨੇ ਤੇ ਆਗ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸਿਆ ਰਹੇ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਮ ਕੀਤਾ ਤੇ ਉਹਨਾਂ ਨੇ 58 ਦੀਆਂ ਗੱਡੀਆਂ ਭੇਜੀਆਂ ਤੇ ਜਿੰਦੇ ਨਾਲ ਬੜੀ ਜਦੋਜਹਦ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮੁਰਗੇ ਸਾਖ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜਿਆਦਾ ਭਾਰੀ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਲ ਵਿਹੜਾ ਪਾ ਲਾ ਕੇ ਆਪਣੇ ਮੇਲ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਜੇ ਤਕਰੀਬਨ ਜੀ ਆਪਾਂ ਲੱਗ ਜਦੇ ਵਰਪਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਨ ਦਾ ਬੰਦਾ ਇਨਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਆ ਉਹ ਤਕਰੀਬਨ ਘੱਟ ਤੋਂ ਘੱਟ ਕੋਈ 10-12 ਲੱਖ ਦੇ ਲੱਗੇ ਇਹਨਾਂ ਦੇ ਚਿਹਰੇ ਨਾਲ ਇਨਸਾਨ ਹੋਏ ਕੋਈ ਬਾੜ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸ ਤਰ੍ਹਾਂ ਗੁਸਤੇ ਤੇ ਲੈ ਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਦਾ ਸਰਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾ ਜਿੱਦਾਂ ਕਿ ਮੜਮੜ ਦੁੱਧ ਤੇ ਪਾ ਕੇ ਆਪਣਾ ਟਾਈਮ ਪਾਸ ਕਰਦੇ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾਰੀ ਦਾ ਸਾਹ ਹੋਇਆ ਅਸੀਂ ਸਰਕਾਰ ਕੋਲ ਮੰਗ ਕਰ ਕਿਉਂਕਿ ਇਹਨਾਂ ਗਰੀਬਾਂ ਵਿਚਾਰਾਂ ਦੇ ਉਹ ਆਸਰਾ ਹੈਗਾ ਤੇ ਉਹ ਅੱਜ ਇਹਨਾਂ ਦਾ ਸਾਰਾ ਜੋ ਸਰਕੇ ਸਵਾਹ ਹੋ ਗਿਆ ਕਿਉਂਕਿ ਜਾਨ ਦੀ ਪਰਵਾਹੀ ਤਾਂ ਕਰਨੀ ਨਹੀਂ ਸਕਦੀ ਪਰ ਮਾਲਿਸ਼ ਤਾਂ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਕਰੀ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਪਰਵਾਜ਼ ਜਰਾ ਮੋੜਾ ਪੜੇ ਉਸੇ ਪੇਵਲ ਜਾ ਸੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਜੀ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਵੀ ਇੱਥੇ ਲਾਈਟ ਚੱਲ ਰਹੀ ਸੀ ਕੋਈ ਸ਼ਾਰ ਸ਼ਰਕਤ ਦੀ ਪ੍ਰੋਬਲਮ ਦਾ ਕਹਦੇ ਆ ਵੀ ਉਹਦੇ ਨਾਲ ਹੀ ਜਰਾ ਹੋ ਗਿਆ ਤੇ ਕਪਰਾਲੀ ਘਰ ਚ ਲੱਗੀ ਹੋਈ ਸੀ ਇਕੱਠਾ ਵਾਸਤੇ ਡੰਗਰਾ ਵਾਸਤੇ ਨਰਕੀ ਹੋਈ ਸੀ ਉਹ ਪ੍ਰ ਉਹਦੇ ਕਾਰਨ ਜਿਹੜਾ ਸਾਰਾ ਕੁਝ ਸਾਡੇ ਸਾਬ ਹੈ। ਅੰਨੀ ਸਰ ਕੀ ਮਾਮਲਾ ਆਇਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਹੈ ਜੀ। ਅੱਜ ਸਵੇਰੇ ਸਾਨੂੰ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈ। ਡਾਲੀ ਚੱਕ ਪਿੰਡ ਅੱਗ ਲੱਗੀ ਆ। ਮੁਰਕੇ ਇੱਥੇ ਆਏ ਆ ਜੀ ਗੁਰਦੀਪ ਸਿੰਘ ਸਾਨੂੰ ਸਰਦਾਰਾ ਸਿੰਘ ਡਾਲੀ ਚੱਕ ਦਾ ਹੀ ਕੋਸ਼ 8-8 ਸਾਦੀ ਏਜ ਦਾ। ਦੇਖੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ, ਇੱਕ ਬੱਕਰੀ ਹੀ। ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟਰ ਸੜ ਗਈ। ਸਰ ਕੀ ਕਾਰਨ ਪਤਾ ਚੱਲਿਆ ਅੱਗ ਕ ਲੱਗਣ ਦੀ ਹੁਣ ਤੱਕ ਪਤਾ ਲੱਗਿਆ ਕੋਈ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਹੈ